ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇਹ ਦੁਪਹਿਰ ਦਾ ਟਾਈਮ ਆ। ਹਾਲੇ ਮੈਂ ਕੰਮ ਨਿਬੇੜ ਕੇ ਉੱਪਰ ਗਈ ਹੋ ਸੀਗੀ, ਜਾਨੂੰ ਸ਼ੇਲੇ ਨੇ ਰਾੜ ਚੱਕਤਾ। ਇੰਨਾ ਉੱਚੀ ਉੱਚੀ ਬੋਲਣ ਲੱਗਿਆ ਇਹ। ਮੈਂ ਫਿਰ ਆ ਕੇ ਦੇਖਿਆ ਤਾਂ ਹੈ ਨਾ, ਇਹ ਦੋਨੋਂ ਅਲਝੇ ਪਏ ਸੀਗੇ ਆਪਸ ਦੇ ਵਿੱਚ ਹੀ। ਫਿਰ ਪਾਪੇ ਨੂੰ ਬੁਲਾ ਕੇ ਲੈ ਕੇ ਆਈ ਸਹਿਜ ਦੇ ਨੂੰ। ਮੈਂ ਕਿਹਾ ਵੀ ਆ ਕੇ ਦੇਖ, ਉਹਨਾਂ ਨੇ ਲੱਤਾਂ ਜਿਹੀਆਂ ਉਹ ਕਰ ਲਈਆਂ, ਆਪਸ ਵਿੱਚ ਹੀ ਉਲਝਾ ਲਈਆਂ। ਬਸ ਜੀ, ਮਾੜਾ ਜਿਹਾ ਇਹਨਾਂ ਨੂੰ ਪਰੇਸ਼ਾਨ ਹੋ ਜੋ ਛੱਡ ਕੇ, ਜਦੇ ਲਪੇਟਾ ਪਾ ਲੈਂਦੇ ਨੇ। ਇਹਨਾਂ ਦਾ ਇਹੀ ਇੱਕ ਪ੍ਰੋਬਲਮ ਹੈ, ਇਹਨਾਂ ਨੂੰ ਇਕੱਠੇ ਨਹੀਂ ਬੰਨ੍ਹ ਸਕਦੇ ਹੈਗੇ ਆਪਾਂ। ਉਹ ਇੱਕ ਡੇਕ ਨਾਲ ਬੰਨ੍ਹਿਆ ਹੋਇਆ ਸੀ, ਇੱਕ ਕੀਲੇ ਨਾਲ। ਦੋਨਾਂ ਨੇ ਆਪਸ ਵਿੱਚ ਹੀ ਲਪੇਟਾ ਪਾ ਲਿਆ ਅਤੇ ਉਲਝ ਗਏ। ਫਿਰ ਉਹ ਛੇਲੇ ਨੂੰ ਖੋਲ੍ਹ ਕੇ ਪਰੇ ਕਰਿਆ ਅਤੇ ਫਿਰ ਛੇਲੀ ਇੱਥੇ ਖੜ੍ਹੀ ਰਹਿਣ ਤੀ। ਅਤੇ ਤਾਂ ਹੀ ਤਾਂ ਜੀ ਅਸੀਂ ਕਿਤੇ ਛੱਡ ਕੇ ਨਹੀਂ ਜਾਂਦੇ ਹੈਗੇ। ਜੇ ਸਾਡੇ 'ਚੋਂ ਜਾਊਗਾ ਤਾਂ ਇੱਕ ਜਣਾ ਜਾਊਗਾ, ਇੱਕ ਘਰੇ ਰਹੂਗਾ ਪਸ਼ੂਆਂ ਦੀ ਰਾਖੀ, ਅਤੇ ਇੱਕ ਰਹਿੰਦਾ, ਇੱਕ ਨੂੰ ਜਾਣਾ ਪੈਂਦਾ ਹੈ। ਅਤੇ ਉਸ ਤੋਂ ਬਾਅਦ ਫਿਰ ਜਦੋਂ ਬੱਚੇ ਆ ਗਏ ਸੀਗੇ ਸ਼ਾਮ, ਇਹ ਹੈਗਾ 3 ਕੁ ਵਜੇ ਦਾ ਟਾਈਮ, ਅਤੇ ਮੈਂ ਗਈ ਸੀਗੀ ਪਹਿਲਾਂ ਤਾਂ ਤੋਰੀਆਂ ਲੱਭ ਕੇ ਲੈ ਕੇ ਆਈ, ਸਾਰੀਆਂ ਤੋੜੀਆਂ। ਪਹਿਲਾਂ ਤਾਂ ਮੈਨੂੰ ਇੱਕ ਅੱਧੀ ਦਿਖਦੀ ਸੀਗੀ, ਫਿਰ ਹੌਲੀ ਹੌਲੀ ਜਦੋਂ ਮੈਂ ਫੋਲੀਆਂ, ਉੱਥੇ ਕਾਫੀ ਤੋਰੀਆਂ ਲੱਭ ਗਈਆਂ ਮੈਨੂੰ ਅਤੇ ਮੈਂ ਉਹ ਤੋੜ ਲਿਆਈ। ਅੱਜ ਫਿਰ ਆਪਾਂ ਮੈਂ ਕਿਹਾ ਵੀ ਮਿਕਸ ਜਿਹੀ ਸਬਜ਼ੀ ਬਣਾ ਲੈਂਦੇ ਹਾਂ। ਕੁਛ ਬਤਾਊਂ ਲੱਗੇ ਹੋਏ ਸੀਗੇ, ਇੱਕ ਦੋ ਆਪਣੇ ਲੱਗੇ ਹੋਏ ਸੀ, ਇੱਕ ਦੋ ਉੱਧਰ ਲੱਗੇ ਹੋਏ ਸੀਗੇ ਬੀਬੀ ਕੇ, ਉੱਧਰੋਂ ਤੋੜ ਲਿਆਈ। ਅਤੇ ਛੋਟਾ ਜਿਹਾ ਇੱਕ ਘਈਆ ਪਿਆ ਸੀਗਾ ਅਤੇ ਆਪਾਂ ਤਿੰਨੋਂ ਚਾਰੇ ਵਿੱਚੇ ਆਲੂ, ਚਾਰੇ ਚੀਜ਼ਾਂ ਦੀ ਮਿਕਸ ਸਬਜ਼ੀ ਜਿਹੀ ਬਣਾ ਲਾਂਗੇ ਅੱਜ। ਆਪਣਾ ਦੋ ਡੰਗ ਵਧੀਆ ਸਰ ਜੂਗਾ। ਸਵੇਰ ਨੂੰ ਬੱਚੇ ਵੀ ਕਹਿ ਦਿੰਦੇ ਨੇ, ਮੰਮੀ ਟਿਫਨ ਦੇ ਵਿੱਚ ਅਚਾਰ ਨਾ ਬੰਨ੍ਹਿਆ ਕਰ, ਵੀ ਕੋਈ ਸੁੱਕੀ ਸਬਜ਼ੀ ਬੰਨ੍ਹ ਦਿਆ ਕਰ। ਤਾਂ ਕਰਕੇ ਫਿਰ ਉਹਨਾਂ ਨੂੰ ਵੀ ਸਵੇਰੇ ਆਪਾਂ ਬੰਨ੍ਹ ਦਾਂਗੇ ਸਬਜ਼ੀ, ਫਿਰ ਇਹ ਸ਼ਾਮ ਨੂੰ ਬਣਾ ਲਾਂਗੇ ਅੱਜ ਆਪਾਂ। ਅੱਜ ਆਪਾਂ ਚੁੱਲ੍ਹੇ 'ਤੇ ਹੀ ਬਣਾਵਾਂਗੇ। ਅਤੇ ਕਾਫੀ ਟਾਈਮ ਹੋ ਗਿਆ, ਹੁਣ ਤਾਂ ਮੈਂ ਲੱਗ ਗਈ ਬਾਲਣ ਚੁੱਲ੍ਹਾ, ਕਿਉਂਕਿ ਜੀ ਬਾਲਣ ਬਹੁਤ ਜ਼ਿਆਦਾ ਇਕੱਠਾ ਹੋ ਗਿਆ ਅਤੇ ਉਹ ਵੀ ਹੁਣ ਜਾਲਣਾ ਹੈ। ਅਤੇ ਇੱਥੇ ਜਸਕਰਨ ਅਤੇ ਇਹ ਆ ਗਏ ਸੀਗੇ, ਉਹਦਾ ਦੋਸਤ। ਇਹ ਹੈਗਾ ਇਹ ਜਿਹੜੀ ਆਪਣੀ ਛੋਟੀ ਭੈਣ ਆ, ਉਹਨਾਂ ਦੀ ਭੂਆ ਇੱਥੇ ਪ੍ਰਾਹੁਣੇ ਦੀ, ਅਤੇ ਉਹਦਾ ਪੋਤਾ ਹੈ। ਉਹ ਆਇਆ ਹੋਇਆ ਸੀਗਾ, ਇੱਥੇ ਖੇਲਣ ਆ ਜਾਂਦੇ ਨੇ ਗਰਾਊਂਡ ਦੇ ਵਿੱਚ ਸ਼ਾਮ ਨੂੰ ਬੱਚੇ। ਅਤੇ ਫਿਰ ਇਹ ਵੀ ਆ ਗਿਆ ਸੀਗਾ ਜਸਕਰਨ ਦੇ ਨਾਲ, ਸਾਈਕਲ ਹੀ ਖੜ੍ਹਾ ਜਾਂਦਾ ਜੀ ਉਹ ਉਰੇ ਆਪਣੇ। ਉੱਥੇ ਬਹੁਤ ਜ਼ਿਆਦਾ ਸਾਈਕਲ ਹੋ ਜਾਂਦੇ ਨੇ ਗਰਾਊਂਡ 'ਚ ਇਕੱਠੇ, ਤਾਂ ਕਰਕੇ ਫਿਰ ਆਪਣੇ ਘਰੇ ਖੜ੍ਹਾ ਜਾਂਦਾ, ਜਾਂਦਾ ਹੋਇਆ ਲੈ ਜਾਂਦਾ ਜਦੋਂ ਘਰ ਨੂੰ ਜਾਂਦਾ ਹੈ। ਇੱਥੇ ਜਸਕਰਨ ਪਤਾ ਨਹੀਂ ਕੀ ਕਹਿ ਰਿਹਾ ਸੀਗਾ ਮੈਨੂੰ, ਕੁਛ ਕਹਿ ਰਿਹਾ ਸੀਗਾ। ਇਹ ਦੋਨੋਂ ਹੀ ਆਏ ਸੀਗੇ ਥੱਲੇ ਅਤੇ ਮੈਂ ਕਿਹਾ ਚੱਲ ਨਾਲ ਦੀ ਨਾਲ ਸਬਜ਼ੀ ਛਿੱਲ ਲਾਂ।
ਤੇ ਨਾਲ ਦੇ ਨਾਲ ਮੇਰੇ ਪਾਏ ਹੋਏ ਸੀਗੇ ਕੱਪੜੇ ਧੋਣੇ। ਕੱਪੜੇ ਵੀ ਅੱਜ ਤੀਸਰਾ ਦਿਨ ਸੀਗਾ, ਥੋੜ੍ਹੇ ਹੀ ਸੀਗੇ, ਤੀਏ ਕੁ ਦਿਨ ਹੀ ਕੱਪੜੇ ਧੋਂਦੇ ਹੁੰਦੇ ਆਪਾਂ। ਅੱਗੇ ਮੈਂ ਤੁਹਾਨੂੰ ਕਈ ਵਾਰ ਦੱਸਿਆ ਹੈ। ਤੇ ਆਪਾਂ ਮਤਲਬ ਵਿਚਾਲੇ ਇੱਕ ਦਿਨ ਛੱਡ ਦਿੰਦੇ ਹੁੰਦੇ ਹਾਂ, ਤੀਜੇ ਦਿਨ ਕੱਪੜੇ ਧੋ ਲੈਂਦੇ ਹਾਂ, ਕਿਉਂਕਿ ਜੀ ਸਰਫ ਫਿਰ ਕੀ ਫਾਇਦਾ ਵੇਸਟ ਕਰਨ ਦਾ। ਹੁਣ ਕਿਹੜਾ ਐਂ ਆ ਵੀ ਆਪਣੇ ਕੋਲ ਇੱਕ ਇੱਕ ਸੂਟ ਆ ਵੀ ਉਹੀ ਧੋ ਕੇ ਜਦੇ ਪਾਉਣਾ, ਹੁਣ ਸਾਰਿਆਂ ਕੋਲ ਹੁੰਦੇ ਹੀ ਅੱਜ ਕੱਲ੍ਹ ਤਾਂ। ਅੱਗੇ ਹੀ ਹੁੰਦਾ ਸੀਗਾ ਵੀ ਇੱਕ ਸੂਟ ਹੁੰਦਾ ਸੀ, ਅਗਲਾ ਧੋ ਕੇ ਜਦੇ ਉਹੀ ਪਾਉਣਾ ਪੈਂਦਾ ਸੀਗਾ। ਅੱਜ ਕੱਲ੍ਹ ਤਾਂ ਤਿੰਨ ਤਿੰਨ ਚਾਰ ਚਾਰ ਸੂਟ ਸਾਰਿਆਂ ਨੇ ਲਾਏ ਹੁੰਦੇ ਆ। ਤੇ ਚਲੋ ਜੀ, 2-3 ਦਿਨ ਆਪਣੇ ਵਧੀਆ ਨਿੰਘ ਜਾਂਦੇ ਆ ਕੱਪੜੇ ਧੋਤੇ ਤੋਂ ਬਗੈਰ। ਫਿਰ ਤੀਸਰੇ ਕੁ ਦਿਨ ਮੈਂ ਲਾ ਦਿੰਦੀ ਹੁੰਦੀ ਹਾਂ ਮਸ਼ੀਨ, ਨਾਲੇ ਸਰਫ ਦੀ ਬਚਤ ਆ। ਰੋਜ਼ ਰੋਜ਼ ਤਾਂ ਫਿਰ ਸਰਫ ਵੀ ਖਰਾਬ ਹੁੰਦਾ ਹੈ। ਤੇ ਇੱਥੇ ਮੈਂ ਉਹਦੇ ਨਾਲ ਗੱਲਾਂ ਕਰ ਰਹੀ ਸੀ, ਉਹਨਾਂ ਨੇ ਲਵਾਇਆ ਹੋਇਆ ਜੀ ਵਾਈਫਾਈ। ਮੈਂ ਉਹਨੂੰ ਪੁੱਛਦੀ ਸੀਗੀ ਵੀ ਤੁਹਾਡੇ ਵਾਈਫਾਈ ਦੀ ਰੇਂਜ ਕਿੰਨੀ ਕੁ ਆਉਂਦੀ ਹੈ ਨਾ, ਸਰਕਾਰੀ BSNL ਦਾ ਲਵਾਇਆ ਹੋਇਆ ਹੈ। ਤੇ ਮੈਂ ਪੁੱਛ ਰਹੀ ਸੀ ਵੀ ਕਿਵੇਂ ਲਵਾਇਆ, ਵੀ ਕਿਤੇ ਫਾਰਮ ਫੂਰਮ ਭਰਨੇ ਪੈਂਦੇ ਨੇ। ਉਹ ਕਹਿੰਦਾ, ਆਂਟੀ ਮੈਨੂੰ ਤਾਂ ਪਤਾ ਨਹੀਂ ਗਾ ਵੀ ਕਿੱਦਾਂ ਲੱਗਦਾ ਹੈ, ਕਿਉਂਕਿ ਜੀ ਆਪਣੇ ਨੈੱਟ ਹੁੰਦਾ ਥੋੜ੍ਹਾ, ਅਤੇ ਨੈੱਟ ਜਦੋਂ ਵੀਡੀਓ ਡਾਊਨਲੋਡ ਕਰਦੇ ਹਾਂ, ਕਈ ਵਾਰ ਤਾਂ ਰਾਤ ਨੂੰ ਕਰ ਦਿੰਦੇ ਹਾਂ, ਕਈ ਵਾਰ ਰਾਤ ਨੂੰ ਨਹੀਂ ਹੁੰਦੀ ਹੈਗੀ, ਫਿਰ ਸਵੇਰੇ ਕਰਨੀ ਹੁੰਦੀ ਆ। ਨੈੱਟ ਜਾਣੀ ਸ਼ਾਮ ਤੱਕ ਐਨ ਬਿਲਕੁਲ ਮੁੱਕ ਜਾਂਦਾ ਦੋਨਾਂ ਫੋਨਾਂ ਦੇ ਵਿੱਚ। ਤੇ ਫਿਰ ਇਹ ਦੇਖੀ ਜਾਂਦੇ ਨੇ, ਕਹਿ ਦਿੰਦੇ ਨੇ, ਮੰਮੀ ਤੈਂ ਨੈੱਟ ਮੁਕਾਤਾ। ਕਾਫੀ ਨੈੱਟ ਲੱਗ ਜਾਂਦਾ, ਕਿਉਂਕਿ ਜੀ ਨੈੱਟ ਹੁਣ ਹੋ ਗਏ ਮਹਿੰਗੇ, ਨੈੱਟ ਪੈਕ, ਤੇ ਥੋੜ੍ਹੇ ਹੀ ਮਿਲਦੇ ਨੇ। ਜਿੰਨੇ ਕੁ ਪੈਸਿਆਂ ਦੇ ਪਵਾਉਂਦੇ ਆਪਾਂ, ਦਿਹਾੜੀ ਦੀ ਥੋੜ੍ਹੀ ਓ GB ਮਿਲਦੀ ਆ। ਮੇਰੇ ਵਾਲੇ ਫੋਨ 'ਚ ਤਾਂ ਇਹ 'ਚ ਤਾਂ 1.5 GB ਮਿਲਦੀ ਆ, ਦੂਸਰੇ 'ਚ ਹਾਲੇ 2 GB ਮਿਲ ਜਾਂਦੀ ਆ, ਤੇ ਉਹ ਸਾਰੀ ਓ ਆਪਣੀ ਲੱਗ ਜਾਂਦੀ ਆ। ਕਿਉਂਕਿ ਜੀ ਫਿਰ ਇਹਦਾ ਪਾਪਾ ਫੇਸਬੁੱਕ ਚਲਾਉਂਦਾ ਹੈ, ਆਪ ਇਹ ਗੇਮ ਖੇਲਣ ਲੱਗ ਜਾਂਦੇ ਨੇ ਤੇ ਆਪਣੀ ਸਾਰੀ GB ਉੱਡ ਜਾਂਦੀ ਆ। ਕਈ ਵਾਰ ਤਾਂ ਮੇਰੇ ਤੋਂ ਨਾ ਵੀਡੀਓ ਵੀ ਨਹੀਂ ਦੇਖ ਹੁੰਦੀਆਂ ਹੈਗੀਆਂ ਕਈ ਭੈਣਾਂ ਦੀਆਂ, ਜਿਨ੍ਹਾਂ ਦੀਆਂ ਆਪਾਂ ਦੇਖਦੇ ਹਾਂ, ਤੇ ਉਹਨਾਂ ਦੇ ਬਲੌਗ ਦੇਖ ਨਹੀਂ ਹੁੰਦੇ ਹੈਗੇ। ਫਿਰ ਮੈਂ ਦੂਸਰੇ ਦਿਨ ਜਦੋਂ ਆਪਾਂ ਨੂੰ GB ਮਿਲਦੀ ਆ, ਜਦੋਂ ਮੈਂ ਵਿਹਲੀ ਹੁੰਦੀ ਹਾਂ, ਉਦੋਂ ਦੇਖਦੀ ਹਾਂ। ਤੇ ਇੱਥੇ ਬਸ ਅਸੀਂ ਆਪਦੀਆਂ ਗੱਲਾਂ ਕਰ ਰਹੇ ਸੀ, ਨਾਲੇ ਹੱਸ ਰਹੇ ਸੀਗੇ। ਇੱਥੇ ਮੈਂ ਪਹਿਲਾਂ ਆਵਾਜ਼ ਬੰਦ ਨਹੀਂ ਕਰਨੀ ਸੀਗੀ, ਫਿਰ ਮਸ਼ੀਨ ਦਾ ਖੜਕਾ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਤੇ ਉਹ ਪਾਣੀ ਜਿਹੀ ਦੀ ਆਵਾਜ਼ ਆ ਰਹੀ ਸੀਗੀ, ਤਾਂ ਕਰਕੇ ਫਿਰ ਮੈਂ ਆਵਾਜ਼ ਬੰਦ ਕਰਤੀ। ਮੈਂ ਕਿਹਾ ਵੀ ਚਲੋ ਵਾਇਸ ਓਵਰ ਕਰ ਦਾਂਗੇ। ਤੇ ਬਸ ਜੀ, ਹੁਣ ਇੱਥੇ ਛਿੱਲ ਲਈ ਆਪਾਂ ਸਬਜ਼ੀ। ਉਸ ਤੋਂ ਬਾਅਦ ਜਦੇ ਛਿੱਲ ਕੇ ਰੱਖ ਜੂੰਗੀ ਸਾਰਾ ਕੁਛ ਵਿੱਚੇ, ਪਿਆਜ਼ ਵਿੱਚੇ ਆਲੂ, ਤੇ ਤੜਕਾ ਮੈਂ ਆ ਕੇ ਲਾਉਂਗੀ ਧਾਰਾਂ ਚੋ ਕੇ ਆ ਕੇ, ਕਿਉਂਕਿ ਧਾਰਾਂ ਦਾ ਵੀ ਟਾਈਮ ਹੋ ਜਾਣਾ, ਕਾਫੀ ਟਾਈਮ ਲੱਗ ਜਾਂਦਾ। ਜਿਹੜੀ ਦਾਲ ਹੁੰਦੀ ਆ ਉਹਨੂੰ ਤਾਂ ਚਲੋ ਅਗਲਾ ਹੈ ਨਾ ਅੱਗ ਬਾਲ ਕੇ ਜਦੇ ਧਰ ਦਿੰਦਾ, ਰਿੱਝ ਜਾਂਦੀ ਆ। ਤੇ ਸਬਜ਼ੀ ਕਾਫੀ ਟਾਈਮ ਲੈ ਲੈਂਦੀ ਆ, ਥੋੜ੍ਹੇ ਥੋੜ੍ਹੇ ਨਾਲ ਕਾਫੀ ਟਾਈਮ ਹੋ ਜਾਂਦਾ।
ਤੇ ਚਲੋ ਜੀ, ਹੁਣ ਇੱਥੇ ਲੱਗ ਗਈ ਸੀਗੀ ਮੈਂ ਕੱਪੜੇ ਕੱਢਣ ਮਸ਼ੀਨ 'ਚੋਂ, ਬਸ ਤਾਰ 'ਤੇ ਸਿੱਟ ਦਾਂਗੇ ਇਹ। ਵਿੱਚ ਜੇ ਲਾਈਟ ਭੱਜ ਗਈ ਅੱਜ ਤੇ ਕਾਫੀ ਟਾਈਮ ਲੱਗ ਗਿਆ ਮੈਨੂੰ ਕੱਪੜੇ ਧੋਣ ਨੂੰ, ਨਹੀਂ ਤਾਂ ਮੈਂ ਛੇਤੀ ਧੋਤੇ ਜਾਂਦੇ ਨੇ ਕਿਉਂਕਿ ਥੋੜ੍ਹੇ ਹੀ ਸੀਗੇ, ਪਰ ਲਾਈਟ ਭੱਜਣ ਦੇ ਕਾਰਨ ਫਿਰ ਮਸ਼ੀਨ ਖੜ੍ਹ ਗਈ ਤੇ ਫਿਰ ਹਨੇਰਾ ਹੀ ਹੋ ਗਿਆ ਸੀ ਕੱਲ੍ਹ ਮੈਨੂੰ ਕੱਪੜੇ ਧੋਂਦੀ ਨੂੰ। ਐਡੀਟਿੰਗ ਮੈਂ ਵੀਡੀਓ ਦੀ ਅੱਜ ਕਰ ਰਹੀ ਹਾਂ ਹੁਣ ਐਡੀਟਿੰਗ ਕਰਕੇ। ਰਾਤ ਮੇਰੇ ਤੋਂ ਐਡੀਟਿੰਗ ਨਹੀਂ ਹੋਈ ਹੈਗੀ, ਨੀਂਦ ਬਹੁਤ ਆਉਣ ਲੱਗ ਗਈ। ਫਿਰ ਮੈਂ ਕਿਹਾ ਚਲੋ ਸਵੇਰੇ ਸਾਝਰੇ ਕੰਮ ਨਿਬੇੜ ਕੇ ਉਸ ਤੋਂ ਬਾਅਦ ਇਹ ਐਡੀਟਿੰਗ ਕਰੂੰਗੀ। ਤੇ ਇੱਥੇ ਲੱਗ ਗਈ ਸੀਗੀ ਜੀ ਬਸ ਹੁਣ ਸਬਜ਼ੀ ਨੂੰ ਤੜਕਾ ਲਾਉਣ। ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਂਦੇ ਹੁੰਦੇ ਆਪਾਂ। ਥੋੜ੍ਹਾ ਜਿਹਾ ਪਾ ਲਾਂਗੇ ਸਰ੍ਹੋਂ ਦਾ ਤੇਲ ਤੇ ਜੀਰਾ ਪਾ ਦਾਂਗੇ। ਜੀਰੇ ਦੇ ਵਿੱਚ ਕੁਛ ਮੈਨੂੰ ਇੱਦਾਂ ਲੱਗਦਾ ਸੀਗਾ ਵੀ ਕੁਛ ਹੈਗਾ ਏ ਕੂੜਾ ਜਿਹਾ, ਮਤਲਬ ਮਿੱਟੀ ਜਿਹੀ ਜਿਵੇਂ ਹੁੰਦੀ ਆ ਕਿਰਕਲ ਜਿਹੀ, ਤੇ ਫਿਰ ਮੈਂ ਉਹਨੂੰ ਮਾੜਾ ਜਿਹਾ ਸਾਫ਼ ਕਰਕੇ ਪਾਉਂਗੀ। ਮੈਨੂੰ ਐਂ ਸੀਗਾ ਵੀ ਕੁਛ ਹੋਵੇ ਨਾ ਇਹਦੇ ਵਿੱਚ, ਤਾਂ ਕਰਕੇ ਦੇਖ ਦੇਖ ਕੇ ਪਾ ਰਹੀ ਸੀਗੀ ਮੈਂ ਸਮਾਰ ਕੇ। ਤੇ ਇਹ ਚੁੱਲ੍ਹਾ ਦੇਖੋ, ਇਹਦੇ ਪਾਪੇ ਨੇ ਕਹਿ ਕਹਿ ਕੇ ਕਿੰਨਾ ਖੁੱਲ੍ਹਾ ਬਣਵਾ ਲਿਆ। ਕਹਿੰਦਾ ਵੀ ਤੰਗ ਜਿਹਾ ਚੁੱਲ੍ਹੇ ਦੇ ਵਿੱਚ ਸਭ ਇਹਨੂੰ ਜਦੋਂ ਸਾਗ ਬਣਾਉਂਦੇ ਆ ਵੀ ਲੱਕੜ ਨਹੀਂ ਲੱਗਦੀ ਹੈਗੀ, ਕਿਉਂਕਿ ਜੇ ਆਪਣੇ ਮੋਟੀਆਂ ਲੱਕੜਾਂ ਹੁੰਦੀਆਂ ਸਾਗ ਥੱਲੇ ਲਾਉਣ ਨੂੰ, ਕਹਿੰਦਾ ਉਹ ਫਿਰ ਸੇਕ ਘੱਟ ਪੈਂਦਾ, ਤਾਂ ਕਰਕੇ ਚੁੱਲ੍ਹਾ ਰਖਾਤਾ ਬੜਾ। ਤੇ ਹੁਣ ਇਹਦੇ ਉੱਤੇ ਤਵਾ ਨਹੀਂ ਆਉਂਦਾ ਕਿਸੇ ਵੀ ਲੋਟ, ਮਤਲਬ ਕੜਾਹੀ ਵਗੈਰਾ ਪਤੀਲਾ ਤਾਂ ਆ ਜਾਂਦੇ ਨੇ ਵਧੀਆ ਲੋਟ, ਤੇ ਤਵਾ ਥੋੜ੍ਹਾ ਜਿਹਾ ਵਿੱਚ ਗਿਰਦਾ ਏ। ਦੇਖਦੇ ਹਾਂ, ਛੋਟੀ ਜਿਹੀ ਤਵੀ ਲਿਆਵਾਂਗੇ ਜੇ ਮਿਲ ਜਾਵੇ, ਫਿਰ ਉਹ ਤਵੀ 'ਤੇ ਰੋਟੀਆਂ ਲਾ ਲਿਆ ਕਰਾਂਗੇ। ਤੇ ਪਰ ਸੇਕ ਇੰਨਾ ਵਧੀਆ ਲੱਗਦਾ ਖੁੱਲ੍ਹੇ ਚੁੱਲ੍ਹੇ ਕਰਕੇ, ਛੇਤੀ ਸਬਜ਼ੀ ਬਣ ਜਾਂਦੀ ਆ। ਗੈਸ 'ਤੇ ਕਾਫੀ ਟਾਈਮ ਲੱਗ ਜਾਂਦਾ ਹਾਲੇ ਦਾਲ ਸਬਜ਼ੀ ਬਣਾਉਣ ਨੂੰ, ਚੁੱਲ੍ਹੇ 'ਤੇ ਤਾਂ ਛੇਤੀ ਉਹ ਬਣ ਜਾਂਦੀ ਆ, ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਤੇ ਚੁੱਲ੍ਹੇ ਦੀ ਸਬਜ਼ੀ ਤੇ ਗੈਸ ਦੀ ਸਬਜ਼ੀ 'ਤੇ ਬਹੁਤ ਫਰਕ ਆ ਜੀ। ਬਹੁਤ ਸਵਾਦ ਬਣਦੀ ਹੈ ਜਿਹੜੀ ਚੁੱਲ੍ਹੇ 'ਤੇ ਚੀਜ਼ ਬਣਾਉਂਦੇ ਹਾਂ ਆਪਾਂ, ਚਾਹੇ ਰੋਟੀ ਆ ਚਾਹੇ ਸਬਜ਼ੀ ਆ। ਬਸ ਜੀ ਜੀਰਾ ਪਾਤਾ, ਮਾੜਾ ਜੀਰੇ ਨੂੰ ਸੇਕ ਲਵਾ ਲਾਂਗੇ, ਨਾਲ ਦੀ ਨਾਲ ਚੀਰ ਲਾਂਗੇ ਹਰੀ ਮਿਰਚ। ਹਰੀ ਮਿਰਚ ਵੀ ਪਾ ਦਾਂਗੇ ਬਸ। ਲਾਲ ਮਿਰਚ ਆਪਾਂ ਨਹੀਂ ਵਰਤਦੇ ਹੈਗੇ, ਕਿਉਂਕਿ ਜੇ ਖਰਾਬ ਕਰਦੀਆਂ ਲਾਲ ਮਿਰਚਾਂ। ਆਪਾਂ ਰੋਜ਼ ਦੀ ਰੋਜ਼ ਬਸ ਹਰੀ ਮਿਰਚ ਵਰਤਦੇ ਹਾਂ। ਇਕੱਠੀਆਂ ਲੈ ਕੇ ਰੱਖ ਲੈਂਦੇ ਹੁੰਦੇ ਹਾਂ ਲਿਫਾਫੇ ਦੇ ਵਿੱਚ ਬੰਦ ਕਰਕੇ ਫਰਿੱਜ 'ਚ, ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ ਮਿਰਚ। 10-15 ਦਿਨ ਵਧੀਆ ਨਿਕਲ ਜਾਂਦੇ ਨੇ ਇਕੱਠੀਆਂ ਲਿਆ ਕੇ। ਜਿਹੜੇ ਆਪਣੇ ਬੂਟੇ ਬੀਜੇ ਹੋਏ ਸੀਗੇ, ਇੱਕ ਬੂਟਾ ਰੱਖ ਲਿਆ, ਬਾਕੀ ਅਸੀਂ ਸਾਰੇ ਹੀ ਵਾਹ ਤੇ। ਉਹਨਾਂ ਨੂੰ ਪਤਾ ਨਹੀਂ ਕੀ ਬਿਮਾਰੀ ਜਿਹੀ ਪੈ ਗਈ ਸੀਗੀ, ਲੱਗਦੀਆਂ ਨਹੀਂ ਸੀਗੀਆਂ ਮਿਰਚਾਂ ਕਿਸੇ ਲੋਟ। ਫਿਰ ਅਸੀਂ ਜਦੋਂ ਚਰੀ ਬੀਜੀ ਨਾ, ਵਿੱਚੇ ਬਹਾ ਤੇ। ਹੁਣ ਇੱਕ ਬੂਟਾ ਏ ਤੇ ਉਹਨੂੰ ਲੱਗੀਆਂ ਹੋਈਆਂ ਨੇ ਪੰਜ ਛੇ ਕੁ ਮਿਰਚਾਂ। ਇਹ ਤਾਂ ਆਪਾਂ ਮੁੱਲ ਲੈ ਕੇ ਆਂਦੀਆਂ ਹੋਈਆਂ ਸੀਗੀਆਂ ਹਰੀ ਮਿਰਚ।
ਤੇ ਨਾਲ ਦੀ ਨਾਲ ਚੀਰ ਕੇ ਪਾ ਦੂੰਗੀ। ਇਹ ਚੀਰਨੀਆਂ ਮੈਂ ਭੁੱਲ ਗਈ ਸੀਗੀ ਅੰਦਰ। ਧਾਰਾਂ ਵਗੈਰਾ ਚੋ ਜਾਂਦੀਆਂ ਸੀਗੀਆਂ, ਧਾਰਾਂ ਦਾ ਕੰਮ ਨਿਬੜ ਗਿਆ ਸੀਗਾ, ਦੁੱਧ ਪਾ ਜਾਂਦਾ ਸੀਗਾ ਤੇ ਬਸ ਵਿੱਚ ਜੇ ਜਾ ਕੇ ਹਲੇ ਮੈਂ ਥੋੜ੍ਹੇ ਦੋ ਭਰੀਆਂ ਵੱਢੀਆਂ ਸੀਗੀਆਂ ਤੇ ਪਾਪੇ ਨੇ ਉਹ ਚੁਕਾ ਕੇ ਆਉਣੀਆਂ ਸੀਗੀਆਂ। ਸਵੇਰੇ ਘੱਟ ਵੱਢਿਆ ਸੀਗਾ ਪੱਠੇ ਤੇ ਸ਼ਾਮੀ ਵੱਢੇ ਸੀਗੇ ਅੱਜ, ਤਾਂ ਉਹ ਚੁਕਵਾਉਣ ਜਾਣਾ ਸੀਗਾ ਹਲੇ। ਫਿਰ ਮੈਂ ਕਿਹਾ ਵੀ ਤੜਕਾ ਲਾ ਕੇ ਰੱਖ ਜਾ, ਮੇਰੇ ਆਉਂਦੇ ਨੂੰ ਸਬਜ਼ੀ ਬਣ ਜੂਗੀ, ਨਹੀਂ ਫਿਰ ਹਨੇਰਾ ਹੋ ਜਾਂਦਾ। ਥੋੜ੍ਹੇ ਥੋੜ੍ਹੇ ਕੰਮ ਨੂੰ ਹਨੇਰਾ ਹੋ ਜਾਂਦਾ ਜੀ। ਸ਼ਾਮੀ ਜਾ ਕੇ ਤਾਂ ਦਿਨ ਬਿਲਕੁਲ ਨਹੀਂ ਖੜ੍ਹਦਾ ਹੈਗਾ। ਚਲੋ ਚਾਲ ਚੱਲੀ ਜਾਂਦੇ, ਇੱਕ ਸਵੇਰ ਟਾਈਮ, ਇੱਕ ਸ਼ਾਮ ਨੂੰ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ ਲਗਾਤਾਰ। ਫਿਰ ਮਾੜੀ ਜਿਹੀ ਰਾਤ ਨੂੰ ਜਾ ਕੇ ਟੇਕ ਆਉਂਦੀ ਆ, ਜਦੋਂ ਰੋਟੀ ਪਾਣੀ ਖਾਧਾ ਗਿਆ, ਭਾਂਡੇ ਵਗੈਰਾ ਚੱਕੇ ਗਏ, ਫਿਰ ਐਂ ਹੁੰਦਾ ਵੀ ਚਲੋ ਹੁਣ ਨਿਬੜ ਗਿਆ। ਤੇ ਇੰਨੇ ਕੰਮ ਹੋ ਜਾਂਦੇ ਨੇ ਦਿਨ 'ਚ ਤਾਂ ਬਸ ਬਹੁਤ ਜ਼ਿਆਦਾ, ਮਸਾਂ ਰਾਤ ਨੂੰ ਮਿੰਚਾ ਲੱਭਦਾ। ਤੇ ਸੌਂ ਕੇ ਨਾ ਇੱਕ ਵਾਰ ਪੈ ਕੇ ਮੁੜ ਕੇ ਸੁਰਤ ਨਹੀਂ ਰਹਿੰਦੀ ਹੈਗੀ ਕਿੱਥੇ ਪਏ ਆ, ਤੜਕੇ ਜਾ ਕੇ ਅੱਖ ਖੁੱਲ੍ਹਦੀ ਆ। ਬਸ ਜੀ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਆਪਾਂ ਤੜਕੇ ਦੇ ਵਿੱਚ, ਬਸ ਮਸਾਲਾ, ਨੂਣ, ਹਲਦੀ ਤੇ ਹਰੀ ਮਿਰਚ ਤਾਂ ਆਪਾਂ ਨੇ ਪਾਈ ਹੋਈ ਸੀ ਪਹਿਲਾਂ। ਸਿੰਪਲ ਜਿਹੇ ਮਸਾਲੇ ਪਾ ਕੇ ਬਸ ਆਪਾਂ ਬਣਾਵਾਂਗੇ ਸਬਜ਼ੀ, ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਹੈਗੇ ਆਪਾਂ। ਤੇ ਥੋੜ੍ਹਾ ਜਿਹਾ ਪਾਇਆ ਪਾਣੀ, ਇਹਦੇ ਵਿੱਚ ਪਾਵਾਂਗੇ ਆਲੂ। ਆਲੂ ਮੈਂ ਤਾਂ ਪਾ ਲਏ ਸੀਗੇ ਕਿਉਂਕਿ ਜੀ ਸਹਿਜਪ੍ਰੀਤ ਨੂੰ ਤੋਰੀਆਂ ਪਸੰਦ ਨਹੀਂ ਗੀਆਂ, ਉਹ ਨਹੀਂ ਖਾਂਦਾ ਹੈਗਾ ਇਹ ਸਬਜ਼ੀ, ਤੇ ਫਿਰ ਉਹ ਆਲੂ ਕੱਢ ਕੇ ਖਾ ਲੈਂਦਾ ਹੁੰਦਾ। ਰਾਤੀ ਜਦ ਉਹਨੂੰ ਪਤਾ ਲੱਗਿਆ ਤੋਰੀਆਂ ਨੇ, ਕਹਿੰਦਾ ਮੈਂ ਤਾਂ ਨਹੀਂ ਖਾਣੀ। ਫਿਰ ਮੈਂ ਉਹਨੂੰ ਬਹਾਨਾ ਲਾਇਆ, ਮੈਂ ਕਿਹਾ ਨਹੀਂ, ਘਈਆ ਵੀ ਆ, ਬਤਾਊਂ ਵੀ ਨੇ, ਬੈਂਗਣ ਤੇ ਵੀ ਤੋਰੀਆਂ ਵੀ ਨੇ, ਸਾਰਾ ਕੁਛ ਮਿਕਸ ਆ। ਤਾਂ ਫਿਰ ਉਹਨੇ ਰੋਟੀ ਖਾਧੀ ਵਿੱਚੋਂ ਕੱਢ ਕੇ, ਉਹ ਵੀ ਆਲੂ। ਕਹਿੰਦਾ ਦੋ ਰੋਟੀਆਂ ਦੇ ਦੇ ਬਸ ਆਲੂ ਧਰ ਕੇ, ਵੀ ਮੈਂ ਨਹੀਂ ਖਾਣੀ ਹੈਗੀ। ਪਤਾ ਨਹੀਂ ਕਾਹਦੇ ਸਬਜ਼ੀ ਖਾ ਕੇ ਖੁਸ਼ ਨਹੀਂ ਗਾ ਹੈਗਾ। ਪਨੀਰ ਵਗੈਰਾ ਹੀ ਜ਼ਿਆਦਾ ਖਾਂਦਾ ਹੈ। ਦੇਖਦੀ ਹਾਂ ਸਵੇਰੇ ਉਹਨੂੰ ਪਨੀਰ ਵਾਲੀ ਲਾਹ ਕੇ ਦੇਵਾਂਗੇ ਆਪਾਂ। ਥੋੜ੍ਹਾ ਜਿਹਾ ਦੁੱਧ ਸੀਗਾ, ਉਹ ਖਰਾਬ ਹੋ ਗਿਆ ਸੀਗਾ, ਪਤਾ ਨਹੀਂ ਖੱਟਾ ਕਾਹਤੇ ਹੋ ਗਿਆ, ਤੇ ਉਹ ਪਨੀਰ ਬਣਾ ਲਾਂਗੇ ਤੇ ਸਵੇਰੇ ਆਪਾਂ ਪਰੌਂਠੇ ਲਾ ਦਾਂਗੇ ਉਹਨੂੰ ਪਨੀਰ ਵਾਲੇ, ਜਦੋਂ ਸਕੂਲ ਨੂੰ ਜਾਊਗਾ। ਹੁਣ ਚਾਅ ਚੜ੍ਹ ਜਾਣਾ ਵੀ ਅੱਜ ਪਨੀਰ ਬਣਾ ਤਾ। ਪਨੀਰ ਨੂੰ ਦੇਖ ਕੇ ਤਾਂ ਬਹੁਤ ਜ਼ਿਆਦਾ ਮਸਤ ਹੁੰਦਾ, ਇੰਨਾ ਫੇਵਰਟ ਆ ਉਹਦਾ। ਚਲੋ ਜੀ, ਹੁਣ ਆਪਾਂ ਸਾਰੇ ਮਸਾਲੇ ਪਾਤੇ ਤੇ ਸਬਜ਼ੀ ਵੀ ਸਾਰੀ ਪਏਗੀ ਵਿੱਚ ਕੜਾਹੀ ਦੇ। ਹੁਣ ਇਹਨੂੰ ਹਿਲਾ ਦਾਂਗੇ ਸਮਾਰ ਕੇ, ਸਬਜ਼ੀ ਨੂੰ ਆਪਣੀ ਨੂਣ ਮਿਰਚ ਲੱਗ ਜੂਗਾ ਤੇ ਬਸ ਢੱਕ ਦਾਂਗੇ। ਢੱਕਣ ਤੋਂ ਬਾਅਦ, ਇਸ ਤੋਂ ਬਾਅਦ ਹੀ ਮਿਲਾਂਗੇ ਫਿਰ ਤੁਹਾਨੂੰ ਜਦੋਂ ਸਬਜ਼ੀ ਬਣ ਗਈ ਆਪਣੀ। ਮੈਂ ਕੱਢ ਲਾਂ ਆਪਦੇ ਕੱਪੜੇ ਵਗੈਰਾ ਸਾਰੇ, ਨਿਬੇੜ ਦਾਂ ਕੰਮ।
ਲਓ ਜੀ, ਇੱਥੇ ਹਨੇਰਾ ਹੋ ਗਿਆ ਬਿਲਕੁਲ। ਦੇਖੋ, ਕੈਮਰੇ 'ਚ ਚਾਨਣ ਲੱਗਦਾ ਪਰ ਹਨੇਰਾ ਹੋ ਚੁੱਕਿਆ।
ਤੇ ਹੁਣ ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ। ਦੇਖੋ, ਪਾਇਆ ਸੀਗਾ ਮਿਕਸ ਸਬਜ਼ੀ ਆਪਣੀ, ਆਲੂ, ਬਤਾਊਂ, ਘਈਆ, ਤੋਰੀਆਂ, ਤਿੰਨਾਂ ਚਾਰ ਚੀਜ਼ਾਂ ਮਿਕਸ ਕਰਤੀਆਂ। ਬਹੁਤ ਵਧੀਆ ਸਬਜ਼ੀ ਬਣ ਗਈ, ਐਨ ਬਿਲਕੁਲ ਤਿਆਰ ਹੋ ਗਈ। ਹੁਣ ਮੈਂ ਲਾਹੂੰਗੀ ਰੋਟੀ ਤੇ ਹਨੇਰਾ ਹੋ ਗਿਆ। ਹੁਣ ਬਲੌਗ ਦਾ ਗਾਹਾਂ ਨਹੀਂ ਆਪਾਂ ਬਣਾਉਂਦੇ ਹੈਗੇ, ਹਨੇਰਾ ਬਹੁਤ ਹੋ ਚੁੱਕਿਆ। ਤੇ ਆਪਾਂ ਇੱਥੇ ਐਂਡ ਕਰਦੇ ਹਾਂ ਬਲੌਗ ਦਾ ਵੀ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।